ਦੋਸਤੋ, ਮੈਂ ਇੱਕ ਕੱਲ ਵੀਡੀਓ ਬਣਾਈ ਸੀ ਜਿਹਦੇ 'ਚ ਆਪਾਂ ਗੱਲ ਕੀਤੀ ਸੀ ਕਿ ਜਿਹੜੇ ਬਾਬਿਆਂ ਨੇ ਲੁੱਟ ਕੇ ਖਾ ਲਿਆ ਸਾਨੂੰ, ਪਿੰਡਾਂ ਦੇ ਵਿੱਚ ਉਗਰਾਹੀਆਂ ਕਰਨ ਆਉਂਦੇ ਆ, ਤੇ ਉਹ ਬਾਬੇ ਜਿਹੜੇ ਆ ਅੱਜ ਗਰਾਊਂਡ ਲੈਵਲ ਤੇ ਲੱਭਦੇ ਨਹੀਂ ਆ। ਪਰ ਮੈਂ ਉਹਦੇ ਤੇ ਇੱਕ ਹੋਰ ਵੀ ਗੱਲ ਕੀਤੀ ਸੀ ਕਿ ਜਿਹੜੇ ਚੰਗੇ ਵਧੀਆ ਪ੍ਰਚਾਰਕ ਨੇ, ਚੰਗੀਆਂ ਵਧੀਆ ਸੰਸਥਾਵਾਂ ਨੇ, ਸੰਪਰਦਾਵਾਂ ਨੇ, ਉਹ ਕੰਮ ਵੀ ਕਰ ਰਹੀਆਂ ਗਰਾਊਂਡ ਲੈਵਲ ਤੇ। ਇਹ ਉਹ ਸੰਸਥਾਵਾਂ ਨੇ, ਇਹ ਉਹ ਗੁਰੂ ਘਰ ਕਹਿ ਲਈਏ ਕਿ ਜਿਨ੍ਹਾਂ ਨੇ ਬੋਰੇ ਫੜ ਕੇ ਪਿੰਡਾਂ ਦੇ ਵਿੱਚ ਉਗਰਾਹੀ ਤੇ ਨਹੀਂ ਕੀਤੀ, ਪਰ ਅੱਜ ਬੋਰੇ ਮੋਢਿਆਂ ਤੇ ਰੱਖ ਕੇ ਪਿੰਡਾਂ ਦੇ ਵਿੱਚ ਵੰਡ ਜ਼ਰੂਰ ਰਹੇ ਆ। ਸੁੱਕੇ ਰਾਸ਼ਨ ਤੋਂ ਲੈ ਕੇ ਹੋਰ ਲੋੜ ਦੀਆਂ ਚੀਜ਼ਾਂ ਜਿਹੜੀਆਂ ਸਾਰੀਆਂ ਵੰਡ ਰਹੇ ਆ। ਜੇ ਨੜਿਨਵੇਂ ਪਰਸੈਂਟ ਸਾਧ ਮਾੜੇ ਨੇ ਨਾ, ਤੇ ਇੱਕ ਪਰਸੈਂਟ ਚੰਗੇ ਵੀ ਨੇ, ਤੇ ਜਿਹੜੇ ਚੰਗੇ ਨੇ ਉਹਨਾਂ ਕਰਕੇ ਇਹ ਜਿਹੜੀ ਧਰਤੀ ਹੈ ਬਚੀ ਪਈ ਹੈ, ਤੇ ਜਾਂ ਜਿਹੜਾ ਕਹਿ ਸਕਦੇ ਆ ਨਾ ਇੱਕ ਪਾਪ ਵੀ ਹੈ ਤੇ ਪੁੰਨ ਵੀ ਹੈ, ਤੇ ਉਹ ਪੁੰਨ ਜੇ ਬਚਿਆ ਉਹਨਾਂ ਕਰਕੇ ਬਚਿਆ। ਸੋ ਇੱਕ ਮੈਂ ਉਦਾਹਰਨ ਤੁਹਾਨੂੰ ਦੇਣੀ ਚਾਹੂੰਗਾ, ਉਦਾਹਰਨਾਂ ਤੇ ਦੋ ਹੁਣ ਤੱਕ ਪਹੁੰਚ ਗਈਆਂ ਜਦੋਂ ਤੱਕ ਮੈਂ ਵੀਡੀਓ ਬਣਾ ਰਿਹਾ। ਮੈਂ ਗੱਲ ਕਰ ਰਿਹਾ ਫਤਿਹਗੜ੍ਹ ਸਾਹਿਬ ਵਾਲੇ ਬਾਬਾ ਹਰਨੇਕ ਸਿੰਘ ਜੀ, ਜਿਨ੍ਹਾਂ ਨੂੰ ਲੰਗਰਾਂ ਵਾਲੇ ਵੀ ਕਹਿ ਦਿੰਦੇ ਆ। ਸੇਵਾਵਾਂ ਤੇ ਹੋਰ ਵੀ ਬਹੁਤ ਕਰ ਰਹੇ ਆ, ਪਰ ਉਸ ਤੋਂ ਬਾਅਦ ਮੇਰੇ ਕੋਲ ਕੁਝ ਕੁ ਵੀਡੀਓ ਪਹੁੰਚੀ ਜਿਨ੍ਹਾਂ ਕਰਕੇ ਮੈਂ ਵੀਡੀਓ ਬਣਾ ਰਿਹਾ। ਅਸੀਂ ਦੋਨੇ ਪੱਖ ਲੈ ਕੇ ਚੱਲਣਾ, ਜਿਹੜੇ ਤੇ ਜਿਨ੍ਹਾਂ ਨੇ ਤੇ ਸਾਧਾਂ ਨੇ ਪਾਇਆ ਗੰਦ, ਉਹਨਾਂ ਦੀ ਤੇ ਕੁੱਤੇ ਖਾਣੀ ਰੀਝ ਨਾ ਕਰਨੀ ਹੈ, ਉਹਨਾਂ ਨੂੰ ਰੀਝ ਨਾਲ ਜੁੱਤੀਆਂ ਵੀ ਫੇਰਾਂਗੇ, ਜੁੱਤੀਆਂ ਨਾਲ ਸਤਿਕਾਰ ਵੀ ਉਹਨਾਂ ਦਾ ਕਰਾਂਗੇ। ਜਿਹੜੇ ਚੰਗੇ ਮਹਾਂਪੁਰਖ ਹੈ ਉਹਨਾਂ ਦੀ ਗੱਲ ਲੋਕਾਂ ਤੱਕ ਵੀ ਪਹੁੰਚਾਵਾਂਗੇ। ਹਾਲਾਂਕਿ ਮੈਨੂੰ ਕਿਹਾ ਨਹੀਂ ਗਿਆ ਕਿ ਤੂੰ ਵੀਡੀਓ ਬਣਾ ਜਾਂ ਸਾਡੀ ਪ੍ਰਮੋਸ਼ਨ ਕਰ, ਬਿਲਕੁਲ ਨਹੀਂ ਮੈਨੂੰ ਇਦਾਂ ਦਾ ਕੁਝ ਵੀ ਕਿਹਾ ਗਿਆ, ਔਰ ਮੈਂ ਆਪਣੇ ਕੋਲੋਂ ਵੀਡੀਓ ਬਣਾ ਰਿਹਾ ਕਿਉਂਕਿ ਮੇਰਾ ਮਨ ਕਰ ਰਿਹਾ ਕਿ ਜਿਹੜੇ ਸੇਵਾ ਕਰ ਰਹੇ ਆ ਉਹਨਾਂ ਦੀ ਗੱਲ ਵੀ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ। ਬਹੁਤ ਵੱਡੀ ਦੁਨੀਆ ਦੀ ਸੰਸਥਾ ਕਹਿ ਸਕਦੇ ਹਾਂ ਰਤਵਾੜਾ ਸਾਹਿਬ ਟਰਸਟ, ਰਤਵਾੜਾ ਸਾਹਿਬ, ਉਹਨਾਂ ਵੱਲੋਂ ਵੀ ਸੇਵਾ ਕਰਾਈ ਜਾ ਰਹੀ ਹੈ, ਉਹਦੇ ਤੇ ਬਾਅਦ ਚ ਆਉਂਦੇ ਆ। ਪਹਿਲਾਂ ਕਰਦੇ ਹਾਂ ਬਾਬਾ ਹਰਨੇਕ ਸਿੰਘ ਜੀ ਲੰਗਰਾਂ ਵਾਲੇ, ਜੋ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਸਥਾਨ ਹੈ। ਮੈਂ ਵੀਡੀਓ ਸਕਰੀਨ ਦੇ ਉੱਤੇ ਚਲਾ ਦਾਂਗਾ, ਵੀਡੀਓ ਤੁਸੀਂ ਦੇਖ ਸਕਦੇ ਹੋ। ਇਹਨਾਂ ਵੱਲੋਂ ਇੱਕ ਸਪੈਸ਼ਲ ਪੈਕੇਜ ਜਿਹੜਾ ਇਹ ਬਣਾਇਆ ਜਾ ਰਿਹਾ, ਜਿਹਦੇ ਵਿੱਚ ਆਟਾ, ਨਮਕ, ਤੇਲ, ਦਾਲਾਂ, ਚੀਨੀ, ਚਾਹ ਪੱਤੀ, ਜੀਰਾ, ਸਾਬਣ, ਸਰਫ, ਮਿਰਚ, ਹਲਦੀ, ਸੁੱਕਾ ਦੁੱਧ, ਸੁੱਕਾ ਦੁੱਧ ਬਹੁਤ ਧੰਨਵਾਦ, ਸੁੱਕਾ ਦੁੱਧ ਦੀ ਬਹੁਤ ਲੋੜ ਹੈ, ਮਾਚਿਸ, ਖਾਸ ਕਰਕੇ ਮਾਚਿਸ ਦੀਆਂ ਤੀਲੀਆਂ ਦੇ ਪੈਕੇਟ, ਮੱਛਰਦਾਨੀ, ਓਡੋਮੋਸ ਤੇ ਮੱਛਰਦਾਨੀ, ਤੇ ਸਭ ਤੋਂ ਵਧੀਆ ਚੀਜ਼ ਮੋਮਬੱਤੀਆਂ। ਬਹੁਤ ਸੋਹਣਾ ਇਹਨਾਂ ਨੇ ਪੈਕੇਜ ਇੱਕ ਤਿਆਰ ਕੀਤਾ। ਇਹ ਪੈਕੇਜ ਤਿਆਰ ਕਰਨ ਦੇ ਨਾਲ ਕੁਛ ਨਾ ਕੁਛ ਲੋਕਾਂ ਨੂੰ ਮਦਦ ਜ਼ਰੂਰ ਹੋਏਗੀ। ਔਰ ਇਹ ਲੰਗਰਾਂ ਵਾਲੇ ਜਿਹੜੇ ਬਾਬਾ ਹਰਨੇਕ ਸਿੰਘ ਜੀ ਆ, ਪਹਿਲਾਂ ਵੀ ਬਹੁਤ ਵਧੀਆ ਸੇਵਾਵਾਂ ਕਰਾ ਰਹੇ ਨੇ। ਸੇਵਾਵਾਂ ਇਹਨਾਂ ਦੀਆਂ ਲਗਾਤਾਰ ਚੱਲਦੀਆਂ। ਮੈਂ ਪਿੱਛੇ ਫਤਿਹਗੜ੍ਹ ਸਾਹਿਬ ਗਿਆ ਸੀ, ਇਹਨਾਂ ਦੇ ਸਥਾਨ ਦੀ ਵੀਡੀਓ ਪਾਈ ਸੀ ਕਿ ਕਿੱਦਾਂ ਰੋਜ਼ ਹੀ ਇਹਨਾਂ ਦੇ ਸਥਾਨ ਤੋਂ ਜਿਹੜਾ ਉਹ ਲੰਗਰ ਬਣ ਕੇ ਆ ਰਿਹਾ। ਸੋ ਇਹ ਪੈਕਟ ਜਿਹੜੇ ਤਿਆਰ ਹੋ ਰਹੇ ਨੇ, ਇਹ ਗੁਰਦਾਸਪੁਰ ਡੇਰਾ ਬਾਬਾ ਨਾਨਕ ਵੱਲ ਵੀ ਆਉਣਗੇ, ਤੇ ਹੋਰ ਵੀ ਜਿਹੜੇ ਜਿਹੜੇ ਹੜ੍ਹ ਪੀੜਤ ਇਲਾਕੇ ਨੇ ਉਹਨਾਂ ਦੇ ਵਿੱਚ ਲਗਾਤਾਰ ਇਹਨਾਂ ਦੀਆਂ ਗੱਡੀਆਂ ਜਿਹੜੀਆਂ ਇਹ ਸਾਰੇ ਪੈਕੇਜ ਜਿਹੜੇ ਆ ਉਹ ਦੇ ਕੇ ਜਾਣਗੇ। ਅਗਲੀ ਗੱਲ ਹੈਗੀ ਹੈ ਰਤਵਾੜਾ ਸਾਹਿਬ ਸੰਪਰਦਾ ਦੀ, ਟਰਸਟ ਰਤਵਾੜਾ ਸਾਹਿਬ ਦੀ। ਇਹਨਾਂ ਨੇ ਤੀਹ ਤਰੀਕ ਨੂੰ ਇੱਕ ਮੀਟਿੰਗ ਕੀਤੀ ਹੈ, ਕੱਲ ਯਾਨੀ ਕਿ ਮੀਟਿੰਗ ਕੀਤੀ ਹੈ। ਉਹਦੇ ਵਿੱਚ ਇਹਨਾਂ ਨੇ ਕੁਝ ਕੁ ਬਹੁਤ ਵਧੀਆ ਫੈਸਲੇ ਲਏ ਆ, ਜਿੱਥੇ ਕਿ ਕੁਝ ਕੁ ਬੰਦੇ ਸਿਰਫ ਇੱਕ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣ ਨੂੰ ਡੰਗ ਜਿਹਾ ਸਾਰ ਲੈਂਦੇ ਆ। ਇਹਨਾਂ ਨੇ ਇੱਕ ਵਧੀਆ ਫੈਸਲਾ ਕੀਤਾ। ਇਹ ਕਹਿੰਦੇ ਜੀ ਆਪਾਂ ਟੀਮਾਂ ਬਣਾਵਾਂਗੇ, ਜਿੰਨੇ ਸਾਡੇ ਟਰਸਟ ਦੇ ਮੈਂਬਰ ਨੇ ਉਹਨਾਂ ਦੀਆਂ ਅਲੱਗ-ਅਲੱਗ ਏਰੀਏ ਦੇ ਹਿਸਾਬ ਨਾਲ ਡਿਊਟੀਆਂ ਲੱਗ ਕੇ ਟੀਮਾਂ ਬਣਨਗੀਆਂ। ਉਹ ਟੀਮਾਂ ਸਾਰੀ ਇਨਵੈਸਟੀਗੇਸ਼ਨ, ਸਾਰੀ ਤਫਤੀ ਮਤਲਬ ਸਰਵੇ ਕਰਨਗੀਆਂ ਕਿ ਕਿਹੜੇ ਇਲਾਕੇ 'ਚ ਕਿਹੜੀ ਕਿਹੜੇ ਕਿੱਦਾਂ ਕਿੱਦਾਂ ਦੀ ਜ਼ਰੂਰਤ ਆ। ਤੇ ਇਹ ਜਿਹੜਾ ਸਾਰਾ ਕੰਮ ਹੈ ਇਹ ਅਗਲੇ ਅੱਠ ਦਸ ਦਿਨਾਂ ਦੇ ਵਿੱਚ ਕੰਪਲੀਟ ਕਰ ਲਿਆ ਜਾਏਗਾ। ਉਸ ਤੋਂ ਬਾਅਦ ਇਲਾਕਿਆਂ ਦੀ ਜ਼ਰੂਰਤ ਦੇ ਹਿਸਾਬ ਨਾਲ ਜਿਹੜੀਆਂ ਚੀਜ਼ਾਂ ਦੀ ਲੋੜ ਹੋਏ ਚੀਜ਼ਾਂ ਪਹੁੰਚਾਈਆਂ ਜਾਣਗੀਆਂ। ਉਦੋਂ ਬਾਅਦ ਜਦੋਂ ਹੁਣ ਲੋਕਾਂ ਨੂੰ, ਹੁਣ ਤੇ ਉੱਜੜ ਗਏ ਨੇ ਲੋਕ, ਇਸ ਟਾਈਮ ਉਜਾੜੇ ਦਾ ਕੰਮ ਚੱਲ ਰਿਹਾ, ਕੁਦਰਤ ਨੇ ਜਾਂ ਸਮੇਂ ਨੇ ਤੇ ਉਜਾੜ ਦਿੱਤਾ ਲੋਕਾਂ ਨੂੰ। ਹੁਣ ਅੱਗੇ ਜਦੋਂ ਵਸਾਉਣ ਦਾ ਕੰਮ ਕਹਿੰਦੇ ਆਉਣਾ ਹੈ, ਉਹਦੇ ਵਿੱਚ ਅਸੀਂ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰਕੇ ਜਿਹੜੇ ਵੀ ਤਰੀਕੇ ਨਾਲ ਮਸ਼ੀਨਰੀ ਲੈ ਕੇ ਜਾਂ ਕੁਝ ਵੀ ਤਰੀਕੇ ਨਾਲ ਕਿਸਾਨੀ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ ਤੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਸਾਰੇ ਐਫਰਟ ਜਿਹੜੇ ਉਹ ਕੀਤੇ ਜਾ ਰਹੇ ਆ ਰਤਵਾੜਾ ਸਾਹਿਬ ਵੱਲੋਂ ਤੇ ਬਾਬਾ ਹਰਨੇਕ ਸਿੰਘ ਜੀ ਵੱਲੋਂ। ਅਗਲੇ ਜਿਹੜੇ ਵੀ ਅਪਡੇਟ ਹੋਣਗੇ ਤੁਹਾਡੇ ਨਾਲ ਸਾਂਝੇ ਕਰ ਲਵਾਂਗੇ। ਧੰਨਵਾਦ।